ਬਿਲ ਗੇਟਸ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀਆਂ ਦੇ ਵਿੱਚੋਂ ਇੱਕ ਹਨ ਤੇ ਬਿਲ ਗੇਟਸ ਨੂੰ ਗਰਮ ਚਾਹ ਭਾਰਤ ਦੇ ਵਿੱਚ ਖਿੱਚ ਕੇ ਲੈ ਆਈ। ਇੰਨੀ ਦਿਨੀ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਬਿਲ ਗੇਟਸ ਨਾ ਸਿਰਫ ਚਾਹ ਦੀ ਚੁਸਕੀ ਲੈ ਰਹੇ ਨੇ, ਉਹ ਭਾਰਤ ਦੀ ਕਾਫੀ ਤਾਰੀਫ ਕਰਦੇ ਵੀ ਨਜ਼ਰ ਆ ਰਹੇ ਨੇ। ਬਿਲ ਗੇਟਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਉਹਨਾਂ ਬਿਲ ਗੇਟਸ ਨੇ ਬੁੱਧਵਾਰ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਰਾਹੀਂ ਸਾਂਝਾ ਕੀਤਾ। ਵੀਡੀਓ ਵੀਡੀਓ ਦੇ ਵਿੱਚ ਜਿਸ ਚਾਹ ਵੇਚਣ ਵਾਲੇ ਨੂੰ ਉਹ ਆਰਡਰ ਦੇ ਰਹੇ ਨੇ, ਉਹ ਕੋਈ ਹੋਰ ਨਹੀਂ ਡੋਲੀ ਚਾਹ ਵਾਲਾ ਹੈ। ਡੋਲੀ ਕੀ ਟਾਪਰੀ ਦੀਆਂ ਕਈ ਵੀਡੀਓਜ਼ ਅਕਸਰ ਇੰਟਰਨੈਟ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਇਸ ਚਾਹ ਵੇਚਣ ਵਾਲੇ ਦੀ ਚਾਹ ਬਣਾਉਣ ਦਾ ਸਟਾਈਲ ਹੀ ਨਹੀਂ, ਸਗੋਂ ਇਸ ਨੂੰ ਪਰੋਸਣ ਦਾ ਸਟਾਈਲ ਵੀ ਬਹੁਤ ਹੀ ਵੱਖਰਾ ਹੈ, ਜਿਸ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਇਸ ਦੀਆਂ ਜਿਹੜੀਆਂ ਕਾਫੀ ਜ਼ਿਆਦਾ ਵੀਡੀਓਜ਼ ਨੇ, ਉਹ ਵੀ ਇੰਟਰਨੈਟ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਬਿਲ ਗੇਟਸ ਦਾ ਇਹ ਵੀਡੀਓ ਇੰਟਰਨੈਟ ਉੱਤੇ ਬਹੁਤ ਹੀ ਜ਼ਿਆਦਾ ਹਲਚਲ ਮਚਾ ਰਿਹਾ ਹੈ। ਵੀਡੀਓ ਦੇ ਸ਼ੁਰੂ ਦੇ ਵਿੱਚ ਬਿਲ ਗੇਟਸ ਕਹਿੰਦੇ ਹਨ, ਕਿਰਪਾ ਕਰਕੇ ਇੱਕ ਚਾਹ। ਇਸ ਤੋਂ ਬਾਅਦ ਵੀਡੀਓ ਦੇ ਵਿੱਚ ਡੋਲੀ ਚਾਏ ਵਾਲਾ ਦਾ ਕਾਰਟ ਨਜ਼ਰ ਆ ਰਿਹਾ ਹੈ, ਜਿਸ ਵਿੱਚ ਉਹ ਚਾਹ ਬਣਾਉਂਦਾ ਨਜ਼ਰ ਆ ਰਿਹਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਆਪਣੇ ਅਨੋਖੇ ਅੰਦਾਜ਼ ਦੇ ਨਾਲ ਪਹਿਲਾਂ ਅਦਰਕ ਨੂੰ ਕੁਚਲਦਾ ਹੈ ਤੇ ਫਿਰ ਇਲਾਇਚੀ ਤੇ ਚਾਹ ਪੱਤੀ ਪਾਉਂਦਾ ਹੈ। ਇਸ ਤੋਂ ਬਾਅਦ ਚਾਹ ਪੱਕਣ ਤੋਂ ਬਾਅਦ ਉਹ ਇੱਕ ਗਲਾਸ ਦੇ ਵਿੱਚ ਚਾਹ ਪਾਉਂਦਾ ਹੈ ਅਤੇ ਬਿਲ ਗੇਟਸ ਨੂੰ ਵੀ ਦਿੰਦਾ ਹੈ। ਵੀਡੀਓ ਦੇ ਅੰਤ ਵਿੱਚ ਦੋਵੇਂ ਚਾਹ ਨਾਲ ਪੋਜ਼ ਦਿੰਦੇ ਨਜ਼ਰ ਆ ਰਹੇ ਨੇ। ਵੀਡੀਓ ਸ਼ੇਅਰ ਕਰਦੇ ਹੋਏ ਬਿਲ ਗੇਟਸ ਨੇ ਇਹ ਵੀ ਦੱਸਿਆ ਕਿ ਉਹ ਲੰਮੇ ਸਮੇਂ ਤੋਂ ਭਾਰਤ ਆਉਣ ਲਈ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹਨ। Bureau report, Disha update news ਦੇ ਨਾਲ ਧੰਨਵਾਦ। ਬਿਲ ਗੇਟਸ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀਆਂ ਦੇ ਵਿੱਚੋਂ ਇੱਕ ਹਨ ਤੇ ਬਿਲ ਗੇਟਸ ਨੂੰ ਗਰਮ ਚਾਹ ਭਾਰਤ ਦੇ ਵਿੱਚ ਖਿੱਚ ਕੇ ਲੈ ਆਈ। ਇੰਨੀ ਦਿਨੀ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਬਿਲ ਗੇਟਸ ਨਾ ਸਿਰਫ ਚਾਹ ਦੀ ਚੁਸਕੀ ਲੈ ਰਹੇ ਨੇ, ਉਹ ਭਾਰਤ ਦੀ ਕਾਫੀ ਤਾਰੀਫ ਕਰਦੇ ਵੀ ਨਜ਼ਰ ਆ ਰਹੇ ਨੇ। ਬਿਲ ਗੇਟਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਉਹਨਾਂ ਬਿਲ ਗੇਟਸ ਨੇ ਬੁੱਧਵਾਰ ਨੂੰ ਆਪਣੇ ਸੋਸ਼ਲ ਮੀਡੀਆ ਹੈਂਡਲ ਰਾਹੀਂ ਸਾਂਝਾ ਕੀਤਾ। ਵੀਡੀਓ ਵੀਡੀਓ ਦੇ ਵਿੱਚ ਜਿਸ ਚਾਹ ਵੇਚਣ ਵਾਲੇ ਨੂੰ ਉਹ ਆਰਡਰ ਦੇ ਰਹੇ ਨੇ, ਉਹ ਕੋਈ ਹੋਰ ਨਹੀਂ ਡੋਲੀ ਚਾਹ ਵਾਲਾ ਹੈ। ਡੋਲੀ ਕੀ ਟਾਪਰੀ ਦੀਆਂ ਕਈ ਵੀਡੀਓਜ਼ ਅਕਸਰ ਇੰਟਰਨੈਟ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਇਸ ਚਾਹ ਵੇਚਣ ਵਾਲੇ ਦੀ ਚਾਹ ਬਣਾਉਣ ਦਾ ਸਟਾਈਲ ਹੀ ਨਹੀਂ, ਸਗੋਂ ਇਸ ਨੂੰ ਪਰੋਸਣ ਦਾ ਸਟਾਈਲ ਵੀ ਬਹੁਤ ਹੀ ਵੱਖਰਾ ਹੈ, ਜਿਸ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ ਤੇ ਇਸ ਦੀਆਂ ਜਿਹੜੀਆਂ ਕਾਫੀ ਜ਼ਿਆਦਾ ਵੀਡੀਓਜ਼ ਨੇ, ਉਹ ਵੀ ਇੰਟਰਨੈਟ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਬਿਲ ਗੇਟਸ ਦਾ ਇਹ ਵੀਡੀਓ ਇੰਟਰਨੈਟ ਉੱਤੇ ਬਹੁਤ ਹੀ ਜ਼ਿਆਦਾ ਹਲਚਲ ਮਚਾ ਰਿਹਾ ਹੈ। ਵੀਡੀਓ ਦੇ ਸ਼ੁਰੂ ਦੇ ਵਿੱਚ ਬਿਲ ਗੇਟਸ ਕਹਿੰਦੇ ਹਨ, ਕਿਰਪਾ ਕਰਕੇ ਇੱਕ ਚਾਹ। ਇਸ ਤੋਂ ਬਾਅਦ ਵੀਡੀਓ ਦੇ ਵਿੱਚ ਡੋਲੀ ਚਾਏ ਵਾਲਾ ਦਾ ਕਾਰਟ ਨਜ਼ਰ ਆ ਰਿਹਾ ਹੈ, ਜਿਸ ਵਿੱਚ ਉਹ ਚਾਹ ਬਣਾਉਂਦਾ ਨਜ਼ਰ ਆ ਰਿਹਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਆਪਣੇ ਅਨੋਖੇ ਅੰਦਾਜ਼ ਦੇ ਨਾਲ ਪਹਿਲਾਂ ਅਦਰਕ ਨੂੰ ਕੁਚਲਦਾ ਹੈ ਤੇ ਫਿਰ ਇਲਾਇਚੀ ਤੇ ਚਾਹ ਪੱਤੀ ਪਾਉਂਦਾ ਹੈ। ਇਸ ਤੋਂ ਬਾਅਦ ਚਾਹ ਪੱਕਣ ਤੋਂ ਬਾਅਦ ਉਹ ਇੱਕ ਗਲਾਸ ਦੇ ਵਿੱਚ ਚਾਹ ਪਾਉਂਦਾ ਹੈ ਅਤੇ ਬਿਲ ਗੇਟਸ ਨੂੰ ਵੀ ਦਿੰਦਾ ਹੈ। ਵੀਡੀਓ ਦੇ ਅੰਤ ਵਿੱਚ ਦੋਵੇਂ ਚਾਹ ਨਾਲ ਪੋਜ਼ ਦਿੰਦੇ ਨਜ਼ਰ ਆ ਰਹੇ ਨੇ। ਵੀਡੀਓ ਸ਼ੇਅਰ ਕਰਦੇ ਹੋਏ ਬਿਲ ਗੇਟਸ ਨੇ ਇਹ ਵੀ ਦੱਸਿਆ ਕਿ ਉਹ ਲੰਮੇ ਸਮੇਂ ਤੋਂ ਭਾਰਤ ਆਉਣ ਲਈ ਬਹੁਤ ਹੀ ਜ਼ਿਆਦਾ ਉਤਸ਼ਾਹਿਤ ਹਨ। Bureau report, Disha update news ਦੇ ਨਾਲ ਧੰਨਵਾਦ।